ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਂਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਕਹਾਣੀ। ਕੁਦਰਤ ਦੇ ਹਰੇ ਭਰੇ ਜੰਗਲ ਵਿੱਚ, ਜਿੱਥੇ ਰੋਜ਼ ਸਵੇਰੇ ਮੋਰ ਨੱਚਦੇ, ਤਿਤਲੀਆਂ ਖਿੜਦੇ ਫੁੱਲਾਂ 'ਚੋਂ ਰੰਗ ਚੁੱਕਦੀਆਂ, ਉੱਥੇ ਹੀ ਇੱਕ ਪਿਆਰੀ ਜਿਹੀ ਬੁਲਬੁਲ ਰਹਿੰਦੀ ਸੀ। ਉਸ ਦਾ ਨਾਂ ਸੀ ਸੁਰਮਈ। ਉਹ ਨਾ ਸਿਰਫ ਆਪਣੀ ਰੂਪ ਨਾਲ ਸੋਹਣੀ ਸੀ, ਸਗੋਂ ਉਸ ਦੀ ਆਵਾਜ਼ ਤਾਂ ਮੰਨੋ ਰੱਬ ਦੀ ਆਵਾਜ਼ ਸੀ। ਸੁਰਮਈ ਬਹੁਤ ਨਿਰੀ ਅਤੇ ਪਿਆਰ ਨਾਲ ਭਰੀ ਹੋਈ ਸੀ। ਉਹ ਹਰ ਸਵੇਰ ਰੁੱਖਾਂ ਦੀਆਂ ਟਾਹਣੀਆਂ ਤੇ ਬੈਠ ਕੇ ਮਿੱਠੀਆਂ ਧੁਨਾਂ ਚੁਣਦੀ, ਜਿਨ੍ਹਾਂ ਨੂੰ ਸੁਣ ਕੇ ਸਾਰਾ ਜੰਗਲ ਜਾਗ ਜਾਂਦਾ। ਸੂਰਜ ਵੀ ਜਿਵੇਂ ਉਸ ਦੀ ਆਵਾਜ਼ ਦੀ ਸੰਗਤ ਕਰਦਾ ਹੋਵੇ। ਮੋਰ ਉਸ ਦੇ ਗੀਤਾਂ ਉੱਤੇ ਨੱਚਦੇ ਰਹਿੰਦੇ ਸੀ, ਹਿਰਨ ਦੂਰੋਂ ਸੁਣਦੇ ਰਹਿੰਦੇ ਤੇ ਛੋਟੇ ਪੰਛੀ ਉਸ ਨੂੰ ਆਪਣੀ ਅਧਿਆਪਕਾ ਮੰਨਦੇ ਸੀ। ਸੁਰਮਈ ਦਾ ਘਰ ਇੱਕ ਪੁਰਾਣੇ ਅੰਬ ਦੇ ਰੁੱਖ ਤੇ ਸੀ। ਉਹ ਰੁੱਖ ਜੰਗਲ ਦਾ ਸਭ ਤੋਂ ਵੱਡਾ ਰੁੱਖ ਸੀ। ਇਸ ਦੀਆਂ ਟਾਹਣੀਆਂ ਉੱਤੇ ਕਈ ਪੰਛੀ ਪਰਿਵਾਰ ਰਹਿੰਦੇ ਸਨ। ਕਬੂਤਰ, ਮੈਨਾ, ਤੋਤਾ ਤੇ ਹੋਰ ਕਈ ਪੰਛੀ ਰਹਿੰਦੇ ਸਨ, ਪਰ ਸਾਰੇ ਸੁਰਮਈ ਨੂੰ ਵੱਖਰਾ ਮੰਨਦੇ ਸਨ, ਕਿਉਂਕਿ ਉਹ ਸਿਰਫ ਗਾਉਂਦੀ ਨਹੀਂ ਸੀ, ਸਗੋਂ ਹਰ ਇੱਕ ਦੀ ਸੁਣਦੀ ਵੀ ਸੀ। ਇੱਕ ਦਿਨ ਇੱਕ ਨਵੇਂ ਤੋਤੇ ਦੀ ਆਵਾਜ਼ ਜੰਗਲ ਵਿੱਚ ਗੂੰਜੀ। ਉਸ ਦਾ ਨਾਂ ਸੀ ਚਪਲੂ। ਚਪਲੂ ਸ਼ਹਿਰ ਤੋਂ ਆਇਆ ਸੀ ਅਤੇ ਉਸ ਨੂੰ ਆਪਣੇ ਰੰਗ ਤੇ ਬੋਲਣ ਤੇ ਮਾਣ ਸੀ। ਜਦ ਉਸਨੇ ਸੁਰਮਈ ਦੀ ਗਾਇਕੀ ਨੂੰ ਸੁਣਿਆ ਤਾਂ ਉਹ ਥੋੜ੍ਹਾ ਹੱਸਿਆ। "ਇਹੀ ਜਿਹੀ ਗਾਇਕੀ? ਇਹ ਤਾਂ ਸਿਰਫ ਸਾਦਾ ਹੀ ਗਾ ਰਹੀ ਹੈ," ਉਹ ਬੋਲਿਆ। ਜੰਗਲ ਦੇ ਪੰਛੀ ਚੁੱਪ ਰਹਿ ਗਏ, ਪਰ ਸੁਰਮਈ ਹੱਸ ਪਈ। ਉਸ ਨੇ ਕਿਹਾ, "ਸੰਗੀਤ ਪਿਆਰ ਦੇਣ ਲਈ ਹੁੰਦਾ, ਸਾਬਤ ਕਰਨ ਦੇ ਲਈ ਨਹੀਂ।" ਇਹ ਗੱਲ ਸੁਣ ਕੇ ਸਾਰੇ ਪੰਛੀਆਂ ਦੇ ਦਿਲ ਜਿੱਤ ਲਏ। ਸੁਰਮਈ ਨੇ ਇੱਕ ਦਿਨ ਆਪਣਾ ਗੀਤ ਬਦਲ ਦਿੱਤਾ। ਉਹ ਗਾਉਣ ਲੱਗੀ, "ਮੈਂ ਹਵਾ ਨਾਲ ਉੱਡਦੀ ਹਾਂ, ਪਰ ਜੜ੍ਹਾਂ ਨਹੀਂ ਭੁੱਲੀ। ਮੇਰੀ ਤਾਨ ਵਿੱਚ ਪਿਆਰ ਹੈ, ਸਿਰਫ ਸ਼ੋਰ ਨਹੀਂ।" ਇਹ ਗੀਤ ਜਿਵੇਂ ਜੰਗਲ ਦੇ ਹਰ ਰੁੱਖ, ਹਰ ਪੱਤੇ, ਹਰ ਜੀਵ ਦੀ ਆਵਾਜ਼ ਬਣ ਗਿਆ। ਇਸ ਤਰ੍ਹਾਂ ਸੁਰਮਈ ਸਿਰਫ ਇੱਕ ਬੁਲਬੁਲ ਨਹੀਂ ਸੀ, ਉਹ ਜੰਗਲ ਦੀ ਰੂਹ ਬਣ ਚੁੱਕੀ ਸੀ। ਚਪਲੂ ਨੇ ਜਦੋਂ ਸੁਰਮਈ ਦੀ ਗਾਇਕੀ ਨੂੰ ਹੌਲੀ ਜਿਹੀ ਹਾਸੀ ਨਾਲ ਉਡਾ ਦਿੱਤਾ, ਤਾਂ ਜੰਗਲ ਦੇ ਪੰਛੀਆਂ ਵਿੱਚ ਥੋੜ੍ਹਾ ਚੰਚਲਪਣ ਪੈਦਾ ਹੋ ਗਿਆ। ਕਈ ਜਵਾਨ ਪੰਛੀ, ਜੋ ਸ਼ਹਿਰ ਦੇ ਰੰਗੀਨ ਸੁਪਨੇ ਵੇਖਦੇ ਰਹਿੰਦੇ ਸਨ, ਉਹ ਚਪਲੂ ਵੱਲ ਖਿੱਚੇ ਗਏ। ਚਪਲੂ ਦੀ ਬੋਲਣ ਦੀ ਢੰਗ ਅਜੀਬ ਤੇ ਆਕਰਸ਼ਕ ਸੀ। ਉਹ ਸ਼ਹਿਰੀ ਬੋਲੀਆਂ ਦੀ ਨਕਲ ਕਰਦਾ ਸੀ, ਮਸਖਰੀ ਕਰਦਾ ਸੀ ਤੇ ਆਪਣੇ ਬੋਲਾਂ 'ਚ ਚਮਕ ਪਾਉਂਦਾ ਸੀ।
ਇੱਕ ਦਿਨ ਉਸਨੇ ਸਭ ਪੰਛੀਆਂ ਨੂੰ ਇਕੱਠਾ ਕੀਤਾ ਤੇ ਉੱਚੀ ਆਵਾਜ਼ ਵਿੱਚ ਕਿਹਾ, "ਓ ਜੰਗਲ ਦੇ ਸੂਝਵਾਨੋ, ਆਓ ਇੱਕ ਗਾਇਕੀ ਦਾ ਮੁਕਾਬਲਾ ਕਰੀਏ। ਮੈਂ ਤੇ ਸੁਰਮਈ ਵੇਖਦੇ ਹਾਂ ਕੌਣ ਵਧੀਆ ਗਾਉਂਦਾ।" ਇਹ ਸੁਣ ਕੇ ਸਾਰੇ ਪੰਛੀ ਹੈਰਾਨ ਹੋ ਗਏ। ਕੁਝ ਤਾਂ ਹੱਸਣ ਲੱਗੇ, ਕੁਝ ਚੁੱਪ ਰਹਿ ਗਏ। ਪਰ ਸੁਰਮਈ ਨੇ ਮਾਫ਼ ਕਰਾਉਂਦਿਆਂ ਹੋਇਆਂ ਆਖਿਆ, "ਮੈਂ ਕਿਸੇ ਨਾਲ ਮੁਕਾਬਲਾ ਨਹੀਂ ਕਰਦੀ, ਸੰਗੀਤ ਤਾਂ ਸਾਂਝ ਬਣਾਉਂਦਾ ਏ।" ਚਪਲੂ ਨੇ ਚੁਲਬੁਲੀ ਆਵਾਜ਼ ਵਿੱਚ ਕਿਹਾ, "ਤਾਂ ਫਿਰ ਮੈਨੂੰ ਤਾਂ ਲੱਗਦਾ ਤੂੰ ਡਰ ਗਈ। ਜੇ ਅਸਲ ਵਿੱਚ ਤੇਰੀ ਆਵਾਜ਼ 'ਚ ਜਾਦੂ ਹੈ ਨਾ, ਤਾਂ ਖੁੱਲ੍ਹੀ ਸਭਾ ਵਿੱਚ ਗਾ ਕੇ ਦਿਖਾ।" ਸਰਮਈ ਨੇ ਸੋਚਿਆ, ਇਹ ਚੁਣੌਤੀ ਮਾਨਵੀ ਤਰੀਕੇ ਨਾਲ ਲਈ ਜਾਵੇ। ਇਸ ਨੂੰ ਲੜਾਈ ਦੀ ਥਾਂ ਇੱਕ ਮੇਲਾ ਬਣਾਇਆ ਜਾਵੇ। ਅਗਲੇ ਦਿਨ ਸਵੇਰੇ ਜਦ ਸੂਰਜ ਦੀ ਪਹਿਲੀ ਕਿਰਨ ਆਈ, ਨਕਲੀ ਟਾਹਣੀਆਂ ਦੀ ਮੰਚ ਬਣਾਈ ਗਈ। ਮੋਰਾਂ ਨੇ ਘੁੰਗਰੂ ਪਾਏ, ਤਿਤਲੀਆਂ ਨੇ ਰੰਗ-ਬਰੰਗੇ ਫੁੱਲ ਲਿਆਂਦੇ ਤੇ ਜੰਗਲ ਦੇ ਸਾਰੇ ਜੀਵ ਇਕੱਠੇ ਹੋ ਗਏ। ਚਪਲੂ ਪਹਿਲਾਂ ਆਇਆ। ਉਸਨੇ ਸ਼ਹਿਰੀ ਗੀਤ ਗਾਏ, ਥੋੜ੍ਹਾ ਰੈਪ, ਥੋੜ੍ਹਾ ਨਾਚ। ਪੰਛੀ ਹੱਸੇ, ਕੁਝ ਝੂਮੇ ਵੀ, ਪਰ ਕੁਝ ਸਮਝ ਨਾ ਆਈ। ਆਖਿਰ ਉਹ ਥੱਕ ਗਿਆ ਤੇ ਹੌਲੀ ਹੋ ਗਿਆ, ਕਿਉਂਕਿ ਸਾਰੇ ਪੰਛੀ ਸ਼ਹਿਰ ਦੀ ਬੋਲੀ ਨੂੰ ਨਹੀਂ ਜਾਣਦੇ ਸੀ। ਹੁਣ ਵਾਰੀ ਸੀ ਸੁਰਮਈ ਦੀ। ਸੁਰਮਈ ਇੱਕ ਪੁਰਾਣੇ ਰੁੱਖ ਦੀ ਟਾਹਣੀ ਤੇ ਬੈਠੀ ਅੱਖਾਂ ਬੰਦ ਕਰਕੇ ਗਾਉਣ ਲੱਗੀ ਤੇ ਕਹਿਣ ਲੱਗੀ, "ਸਵੇਰ ਦੀਆਂ ਝੁੰਝਣਾਂ, ਰਾਤਾਂ ਦੇ ਖ਼ੁਆਬ, ਮੇਰੀ ਧੁਨ ਵਿੱਚ ਵਸਦੇ ਨੇ ਸਾਰੇ ਹੀ ਜਵਾਬ। ਮਿੱਠੇ ਪੰਛੀ ਦੀ ਬਾਣੀ, ਰੁੱਖਾਂ ਦੀ ਕਹਾਣੀ, ਮੇਰੇ ਗੀਤ ਵਿੱਚ ਹੈ ਮੇਰੇ ਕੁਦਰਤ ਦੀ ਕਹਾਣੀ।" ਉਸ ਦੀ ਆਵਾਜ਼ ਹੌਲੀ-ਹੌਲੀ ਜੰਗਲ ਵਿੱਚ ਫੈਲਣ ਲੱਗੀ। ਹਵਾ ਰੁਕ ਗਈ, ਪੱਤੇ ਥੰਮ ਗਏ ਤੇ ਪੰਛੀ ਮੌਨ ਹੋ ਗਏ। ਪਾਣੀ ਦੇ ਝਰਨੇ ਵੀ ਸੁਣਨ ਲੱਗੇ। ਇਹ ਸਿਰਫ਼ ਗੀਤ ਨਹੀਂ ਸੀ, ਇਹ ਜਿਵੇਂ ਜੰਗਲ ਦੀ ਧੜਕਣ ਸੀ। ਮੁਕਾਬਲੇ ਤੋਂ ਬਾਅਦ ਚਪਲੂ ਨੇ ਅੱਗੇ ਵਧ ਕੇ ਸੁਰਮਈ ਨੂੰ ਕਿਹਾ, "ਮੈਂ ਗਲਤ ਸੀ। ਤੇਰੀ ਆਵਾਜ਼ ਵਿੱਚ ਤਾਂ ਸੱਚਮੁੱਚ ਜਾਦੂ ਹੈ। ਮੇਰੇ ਅੰਦਰ ਸਿਰਫ਼ ਆਕਰਸ਼ਣ ਹੀ ਸੀ, ਤੇਰੇ ਅੰਦਰ ਤਾਂ ਰੂਹ ਹੈ। ਤੂੰ ਰੂਹ ਤੋਂ ਗਾਉਂਦੀ ਐਂ। ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਮੁਕਾਬਲਾ ਕਰਨ ਦੀ ਸੋਚੀ ਤੇ ਤੇਰਾ ਮਜ਼ਾਕ ਉਡਾਇਆ।" ਸੁਰਮਈ ਨੇ ਮੁਸਕਰਾ ਕੇ ਕਿਹਾ, "ਚੰਗਾ, ਸਾਡੀ ਗਾਇਕੀ ਦਾ ਘਮੰਡ ਨਹੀਂ ਹੈ, ਸਾਡਾ ਧਰਮ ਹੋਣੀ ਚਾਹੀਦੀ ਹੈ।" ਉਸ ਦਿਨ ਤੋਂ ਚਪਲੂ ਵੀ ਸਿੱਖਣ ਲੱਗਾ। ਉਹ ਸੁਰਮਈ ਕੋਲੋਂ ਗਾਇਕੀ ਦੇ ਸਿਰੇ ਸਿੱਖਣ ਲੱਗਾ। ਕਈ ਹੋਰ ਨੌਜਵਾਨ ਪੰਛੀ ਜੋ ਵੀ ਰੰਗੀਨ ਸ਼ਬਦਾਂ ਦੀ ਦੁਨੀਆ 'ਚ ਖੋ ਜਾਂਦੇ ਸਨ, ਹੁਣ ਉਹ ਵੀ ਸਰਮਈ ਕੋਲ ਆਉਂਦੇ ਸਨ ਸਿੱਖਿਆ ਲੈਣ ਲਈ। ਜੰਗਲ ਦੇ ਵਾਸੀਆਂ ਨੇ ਐਲਾਨ ਕੀਤਾ, "ਸਰਮਈ ਸਾਡੀ ਗਾਇਕਾ ਨਹੀਂ, ਸਾਡੀ ਅਧਿਆਪਕਾ ਹੈ।"
ਇੱਕ ਵਾਰ ਗੰਭੀਰ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਸਾਰੇ ਜੰਗਲ ਨੂੰ। ਰੁੱਖਾਂ ਦੀ ਕਟਾਈ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਉਸ ਦਾ ਘਰ ਖਤਰੇ ਵਿੱਚ ਪੈ ਜਾਂਦਾ ਹੈ। ਮੌਸਮ ਬਦਲ ਰਿਹਾ ਸੀ। ਜਿੱਥੇ ਕਦੇ ਹਵਾ ਦੀ ਸੁਰਤਾਲ ਵੱਜਦੀ ਸੀ, ਹੁਣ ਉੱਥੇ ਇੱਕ ਅਜੀਬ ਤਣਾਅ ਵਾਲੀ ਖਾਮੋਸ਼ੀ ਆ ਗਈ ਸੀ। ਜਿਵੇਂ-ਜਿਵੇਂ ਸੁਰਜੋਤ ਨਦੀ ਦੀ ਲਹਿਰ ਵੀ ਜਿਵੇਂ ਹੌਲੀ ਹੋ ਗਈ ਸੀ, ਜੰਗਲ ਦੇ ਕਿਨਾਰੇ ਸ਼ਹਿਰ ਵੱਲ ਵਧ ਰਹੇ ਸਨ। ਲੋਕ ਆ ਰਹੇ ਸਨ, ਮਸ਼ੀਨਾਂ ਗੂੰਜਾਂ ਦੇ ਰਹੀਆਂ ਸਨ ਤੇ ਕੁਦਰਤ ਹੌਲੀ-ਹੌਲੀ ਦਬਾਅ ਹੇਠ ਆ ਰਹੀ ਸੀ। ਜਿਵੇਂ ਸਵੇਰ ਹੋਈ, ਸਰਮਈ ਆਪਣੇ ਅੰਬ ਦੇ ਰੁੱਖ ਉੱਤੇ ਬੈਠੀ ਗੀਤ ਗਾ ਰਹੀ ਸੀ। ਉਸ ਨੇ ਅਚਾਨਕ ਮਸ਼ੀਨਾਂ ਦੀ ਗੂੰਜ ਸੁਣੀ। ਕੁਝ ਮਨੁੱਖ ਰੁੱਖਾਂ ਨੂੰ ਨਿਸ਼ਾਨਾ ਬਣਾਈ ਫਿਰ ਰਹੇ ਸਨ। ਉਹ ਕਹਿ ਰਹੇ ਸਨ, "ਇਸ ਜੰਗਲ ਨੂੰ ਕੱਟ ਕੇ ਇੱਥੇ ਰੋਡ ਬਣਾਉਣੀ ਹੈ। ਇਹ ਰੁੱਖ ਤਾਂ ਝਾੜੀਆਂ ਵਾਂਗ ਦੇ ਨੇ, ਇਹਨਾਂ ਨੂੰ ਕੱਟ ਦਿਓ।" ਇਹ ਗੱਲਾਂ ਸੁਣ ਕੇ ਸਰਮਈ ਦੀ ਰੂਹ ਕੰਬ ਗਈ। ਉਹ ਜਿਸ ਰੁੱਖ ਉੱਤੇ ਬੈਠੀ ਸੀ ਤੇ ਕਈ ਸਾਲਾਂ ਤੋਂ ਰਹਿ ਰਹੀ ਸੀ, ਉਹ ਵੀ ਉਹਨਾਂ ਦੀ ਸੂਚੀ ਵਿੱਚ ਸ਼ਾਮਲ ਸੀ। ਸਰਮਈ ਤੁਰੰਤ ਆਪਣੇ ਸਾਰੇ ਪੰਛੀਆਂ ਕੋਲ ਗਈ, ਆਪਣੇ ਦੋਸਤਾਂ ਕੋਲ ਗਈ, ਹਾਥੀ ਭਰਾ, ਮੈਨਾ ਮਾਸੀ ਤੇ ਚਪਲੂ ਤੋਤਾ, ਤੇ ਸਭ ਨੂੰ ਕਿਹਾ, "ਸਾਨੂੰ ਆਪਣੇ ਘਰਾਂ ਦੀ ਰਾਖੀ ਕਰਨੀ ਪਵੇਗੀ। ਜੇ ਰੁੱਖ ਨਹੀਂ ਰਹਿਣਗੇ ਤਾਂ ਅਸੀਂ ਵੀ ਨਹੀਂ ਰਹਿਣਾ।" ਹਾਥੀ ਭਰਾ ਨੇ ਗੰਭੀਰ ਸੁਰ ਵਿੱਚ ਕਿਹਾ, "ਇਹ ਸਿਰਫ ਰੁੱਖ ਨਹੀਂ, ਇਹ ਸਾਡੀ ਜ਼ਿੰਦਗੀ ਦਾ ਆਧਾਰ ਨੇ ਤੇ ਸਾਨੂੰ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਾਡਾ ਘਰ ਨੇ।" ਉਸ ਰਾਤ ਸਾਰਾ ਜੰਗਲ ਜਾਗਦਾ ਰਿਹਾ। ਇੱਕ ਜਥਾ ਬਣਾਇਆ ਗਿਆ। ਜੰਗਲ ਦੀ ਆਵਾਜ਼, ਮੋਰਾਂ ਨੇ ਨਾਚ ਰਾਹੀਂ ਸੁਨੇਹੇ ਦਿੱਤੇ, ਤੋਤਿਆਂ ਨੇ ਬੈਨਰਾਂ ਵਰਗੇ ਰੁੱਖਾਂ ਤੇ ਲਿਖਿਆ, "ਸਾਨੂੰ ਸਾਡਾ ਘਰ ਵਾਪਸ ਦਿਓ, ਸਾਡੇ ਘਰਾਂ ਨੂੰ ਨਾ ਕੱਟਿਓ।" ਸਰਮਈ ਨੇ ਫੈਸਲਾ ਕੀਤਾ ਕਿ ਉਹ ਆਪਣੀ ਆਵਾਜ਼ ਦੀ ਤਾਕਤ ਵਰਤੇਗੀ। ਉਸ ਨੇ ਇੱਕ ਗੀਤ ਵੀ ਰਚਿਆ ਜੰਗਲ ਦੀ ਰੱਖਿਆ ਲਈ। "ਮੇਰਾ ਘਰ ਨਾ ਤੋੜੋ, ਇਹ ਰੁੱਖ ਮੇਰੀ ਮਾਂ ਏ। ਜਿੱਥੇ ਮੈਂ ਗਾਉਂਦੀ ਆਂ, ਉੱਥੇ ਵਸਦਾ ਰੱਬ ਦਾ ਨਾਂ ਏ। ਤੁਸੀਂ ਲੈ ਜਾਓ ਰਾਹਾਂ, ਸਾਨੂੰ ਰੱਖੋ ਜਿਉਂਦੇ, ਰੁੱਖਾਂ ਦੇ ਸਾਥੀ ਆਂ, ਅਸੀਂ ਵੀ ਤਾਂ ਬੰਦੇ ਆਂ।" ਜਦੋਂ ਸਵੇਰ ਹੋਈ, ਮਨੁੱਖ ਜਦ ਮਸ਼ੀਨਾਂ ਲੈ ਕੇ ਆਏ ਤਾਂ ਉਹਨਾਂ ਦੇ ਸਾਹਮਣੇ ਸੈਂਕੜੇ ਪੰਛੀ, ਹਿਰਨ, ਗਿੱਦੜ ਤੇ ਤਿਤਲੀਆਂ ਇਕੱਠੇ ਹੋ ਗਏ। ਸਰਮਈ ਟਾਹਣੀ ਤੇ ਬੈਠੀ ਗਾ ਰਹੀ ਸੀ। ਉਸ ਦੀ ਆਵਾਜ਼ ਵਿੱਚ ਦਿਲ ਦਹਿਲਾ ਦੇਣ ਵਾਲੀ ਬੇਵਸੀ ਸੀ, ਹੌਸਲਾ ਵੀ ਸੀ। ਮਨੁੱਖ ਰੁਕ ਗਏ। ਇੱਕ ਇੰਜੀਨੀਅਰ ਨੇ ਅੱਗੇ ਵਧ ਕੇ ਕਿਹਾ, "ਇਹ ਪੰਛੀ ਤਾਂ ਰੋ ਰਹੇ ਨੇ। ਇਹ ਸਿਰਫ ਰੁੱਖ ਨਹੀਂ, ਇਹ ਇਹਨਾਂ ਦੇ ਘਰ ਨੇ। ਸਾਨੂੰ ਐਡਾ ਵੱਡਾ ਪਾਪ ਨਹੀਂ ਕਰਨਾ ਚਾਹੀਦਾ। ਜਿਵੇਂ ਸਾਡੇ ਘਰ ਨੇ, ਸਾਡੇ ਬੱਚੇ ਨੇ, ਇਹਨਾਂ ਦੇ ਵੀ ਘਰ ਨੇ। ਇਹਨਾਂ ਨੇ ਵੀ ਆਪਣੇ ਘਰਾਂ ਨੂੰ ਮਿਹਨਤ ਨਾਲ ਬਣਾਇਆ।" ਇਹ ਗੱਲਾਂ ਸੁਣ ਕੇ ਸਾਰੀਆਂ ਮਸ਼ੀਨਾਂ ਹੌਲੀ-ਹੌਲੀ ਵਾਪਸ ਮੁੜ ਗਈਆਂ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਪੰਛੀਆਂ ਨੇ ਗੀਤ ਗਾਏ, ਰੁੱਖਾਂ ਨੇ ਹਵਾ 'ਚ ਝੂਲ ਕੇ ਨੱਚਿਆ ਤੇ ਸੂਰਜ ਨੇ ਕਹਿਰਾਂ ਚੀਰ ਕੇ ਰੌਸ਼ਨੀ ਪਾਈ।
ਸਰਮਈ ਮੁਸਕਰਾ ਰਹੀ ਸੀ। ਉਸ ਦੀ ਆਵਾਜ਼ ਨੇ ਘਰ ਬਚਾ ਲਿਆ ਸੀ। ਉਸ ਰਾਤ ਸਰਮਈ ਨੇ ਅੰਬ ਦੇ ਰੁੱਖ ਉੱਤੇ ਬੈਠ ਕੇ ਹੌਲੀ ਧੁਨ ਵਿੱਚ ਗੀਤ ਗਾਇਆ, "ਮੈਂ ਸਿਰਫ ਬੁਲਬੁਲ ਨਹੀਂ, ਜੰਗਲ ਦੀ ਆਵਾਜ਼ ਹਾਂ। ਜਿੱਥੇ ਸੰਗੀਤ ਹੋਵੇ, ਉੱਥੇ ਆਸ ਹੈ, ਸਾਥ ਹੈ।" ਤੇ ਸਾਰੇ ਪੰਛੀ ਹੁਣ ਖੁਸ਼ੀ-ਖੁਸ਼ੀ ਉਸ ਜੰਗਲ ਵਿੱਚ ਆਪਣੇ ਆਲ੍ਹਣਿਆਂ ਵਿੱਚ ਰਹਿਣ ਲੱਗੇ ਤੇ ਸਾਰੇ ਪੰਛੀ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰਾਂ ਨਾਲ ਖੁਸ਼ੀ ਰਹਿਣ ਲੱਗੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਇੱਕ ਜੀਵ ਵਿੱਚ ਜਾਨ ਹੁੰਦੀ ਹੈ ਤੇ ਸਾਨੂੰ ਮਨੁੱਖਾਂ ਨੂੰ ਸਿਰਫ ਆਪਣੇ ਬਾਰੇ ਨਹੀਂ, ਇਹਨਾਂ ਜੀਵ ਜੰਤੂਆਂ, ਜਾਨਵਰਾਂ, ਪੇੜ ਪੌਦਿਆਂ ਬਾਰੇ ਵੀ ਸੋਚਣਾ ਚਾਹੀਦਾ ਤੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।